ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੇ ਮਨਿੰਦਰ ਸਿੰਘ ਜੀ ਵੀ ਮੇਰੇ ਨਾਲ ਪਹੁੰਚੇ ਹੋਏ ਅੱਜ। ਮਨਿੰਦਰ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸੁਣਾ ਫੇ, ਕਿਵੇਂ ਆ?
ਠੀਕ ਹੈ ਜੀ। ਅੱਜ ਅਸੀਂ ਲੈਣ ਆਏ ਬਾਕੀ ਜੀ।
ਕਿਹਦੇ ਵਾਸਤੇ? ਤੂੰ ਆਪਣੇ ਵਾਸਤੇ?
ਨਹੀਂ, ਆਪਣੇ ਵਾਸਤੇ ਨਹੀਂ, ਉਹ ਟਿ- ਟੱਕੀਆਂ ਵਾਸਤੇ ਵਾਸਤੇ।
ਹਾਂ, ਡੰਗਰਾਂ। ਅੱਛਾ, ਤੇ ਤੇਰਾ ਹੁਣ ਕੱਲ ਨੂੰ ਸਕੂਲ ਵੀ ਲੱਗਣਾ ਹੈ, ਤਿਆਰੀ ਆ?
ਹਾਂਜੀ, ਇਹਨੂੰ ਪਤਾ। ਹਾਂਜੀ।
ਅੱਛਾ, ਤੇ ਮੋਹਣਾ ਬਾਈ ਨੂੰ ਮਿਲਦੇ ਆ ਆਪਾਂ, ਪਤਾ ਨਹੀਂ ਕਿੱਥੇ ਫਿਰੀ ਜਾਂਦਾ ਅੱਜ ਕੱਲ, ਬਿਜੀ ਬਹੁਤ ਰਹਿੰਦਾ ਅੱਜ ਕੱਲ। ਇਹ ਇਹ ਤਾਂ ਪਹਿਲੇ ਹੀ ਗਲਾਸ ਹੱਥ 'ਚ ਫੜੀ ਫਿਰਦਾ।
ਅੱਜ ਤੱਕ ਲੱਕੜੇ ਕੋਈ ਚੱਕ ਲਈ ਸਾਜਰੇ ਕੋਈ ਜੀ। ਸਤਿ ਸ਼੍ਰੀ ਅਕਾਲ।
ਤੇ ਇਹ ਬੰਦੇ ਨੂੰ ਬਾਈ ਤੁਸੀਂ ਪਹਿਲਾਂ ਪਛਾਣ ਲਿਆ ਹੋਣਾ ਵੀਡੀਓ ਵਿੱਚ, ਇਹ ਸਾਡਾ ਮੋਹਣਾ ਵੀਰ, ਸਾਡਾ ਬੜਾ ਬਾਈ, ਜਿਨ੍ਹਾਂ ਨੇ ਟਾਲ ਦਾ ਕੰਮ ਆਪਣਾ ਸਟਾਰਟ ਕੀਤਾ ਹੈ, ਬਿਲਕੁਲ ਚਮਕੌਰ ਸਾਹਿਬ ਬੱਸ ਅੱਡੇ ਦੇ ਕੋਲ ਆ ਜੀ। ਤੇ ਜੇ ਬਾਈ ਕਿਸੇ ਨੂੰ ਕੱਖਾਂ ਕੁੱਖਾਂ ਦੀ ਲੋੜ ਆ,
ਯਾਰ ਬਾਈ ਜਦ ਮਰਜੀ, ਕੋਈ ਗੱਲੇ ਨਹੀਂ, ਖੁੱਲੇ ਖੁੱਲੇ।
ਖੁੱਲੇ ਜਿੰਨੇ ਮਰਜੀ, ਪੱਕੀ ਗੱਲ ਆ। ਚਲੋ ਅੱਜ ਮੈਂ ਹੁਣ ਤੇਰੇ ਕੋਲ ਚਾਰ ਤਾਂ ਪੰਡਾਂ ਰਹਿ ਗਈਆਂ, ਇਹ ਤੇ ਬਾਅਦ ਅੱਛਾ ਟਰਾਲੀ ਹੋਰ ਆਉਣੇ ਵਾਲੀ ਆ।
ਆਹ ਟਰਾਲੀ ਹੋਰ ਆ, ਟਰਾਲੀ ਹੋਰ ਆਉਣ ਵਾਲੀ ਹੈ।
ਅੱਛਾ ਮੈਨੂੰ ਐਂ ਦੱਸ ਇੱਕ ਗੱਲ ਬਾਈ, ਮੈਂ ਤੇਰੇ ਤੇ ਨਾ ਇੱਕ ਗੱਲ ਪੁੱਛਣੀ ਆ।
ਹਾਂ ਹਾਂ,
ਹਰਾ ਘਾਹ ਹੋ ਗਿਆ ਨਾਲੇ।
ਬਾਈ ਸੋਲਾਂ ਕਿਲੋ ਹੋ ਗਿਆ। ਹੂੰ ਕਿੰਨੇ ਹੋ ਗਏ?
ਨਹੀਂ ਵੀਰ, ਮੈਂ ਤੈਨੂੰ ਇੱਕ ਗੱਲ ਪੁੱਛਣੀ ਆ, ਤੇ ਗੱਲ ਹੈਗੀ ਏਦਾਂ, ਮੈਂ ਨਾ ਕਈ ਵਾਰ ਜਦੋਂ ਇੱਥੇ ਆਹ ਰੋਡ ਪਰ ਨੂੰ ਲੰਘ ਜਾਂਦਾ ਬਾਜ਼ਾਰ ਚ ਨੂੰ, ਤਾਂ ਮੈਂ ਜਿੰਨੀ ਵਾਰ ਵੀ ਆਹ ਰੋਡ ਪਰ ਨੂੰ ਲੰਘਿਆ ਨਾ, ਆਹ ਦਮਦਮਾ ਸਾਹਿਬ ਬਾਹਰ ਰੋਡ ਆ ਮੇਨ ਰੋਡ ਪਰ ਤੋਂ, ਤੇ ਜਿਵੇਂ ਬਾਈ ਰੇਹੜੀ ਵਾਲਾ ਖੜਾ ਹੈ, ਇਹ ਬਾਈ ਨੇ ਨਾ ਮੂਹਰੇ ਲਿਖਿਆ ਹੋਇਆ, ਕਹਿੰਦਾ ਗਰੀਬਾਂ ਬੰਦਾ ਬੰਦਿਆਂ ਵਾਸਤੇ ਖਾਣਾ ਬਿਲਕੁਲ ਫ੍ਰੀ।
ਹਾਂਜੀ ਵੀਰ ਜੀ। ਹਾਂਜੀ। ਹੂੰ ਹਾਂ, ਫਰੀ ਆ।
ਇਹ ਸੱਚ ਆ ਕਿ ਬਾਈ ਸੀ ਬਾਈ ਨੇ ਇੱਕ ਤੁਸੀਂ ਆਪਣੀ ਅੱਖਾਂ ਹੈ
ਇਹ ਖਿਲਾਉਂਦਾ ਵੀਰੇ, ਖਿਲਾਉਂਦਾ ਇਹ ਖਿਲਾਉਂਦਾ ਖਿਲਾਉਂਦਾ
ਖਲਾਉਂਦਾ ਵੀ
ਤੁਸੀਂ ਦੇਖਿਆ ਹੀ ਆਪਣੀ ਅੱਖਾਂ ਨਾਲ
ਡਾਕਟਰ ਸਾਹਿਬ ਨੂੰ ਪੁੱਛ ਲਓ, ਖਿਲਾਉਂਦਾ।
ਅੱਖਾਂ ਕੀ ਸਾਡੇ ਕੋਲ
ਵੀ ਤੁਸੀਂ ਦੇਖਿਆ ਖਿਲਾਉਂਦਾ ਵੀ ਬਾਈ ਪੈਸੇ ਲਿੱਤੇ ਨਹੀਂ, ਕਿਆ ਪਤਾ ਅੱਗੇ ਪਿੱਛੇ ਲੈਂਦਾ ਹੋਵੇ ਬਾਈ ਪੈਸੇ?
ਨਹੀਂ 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 ਨਹੀਂ, ਮੈਂ ਖਿਲਾਉਂਦਾ,
ਹਾਂ, ਪੱਕੀ ਗੱਲ ਆ ਇਹ।
ਭੇਜ ਕੇ ਦੇਖ ਲਓ ਕਿਸੇ ਨੂੰ।
ਕਿਸੇ ਨੂੰ ਵੀ ਪੁੱਛ ਕੇ ਦੇ
ਮੈਂ ਹੁਣ ਕਿਹਨੂੰ ਭੇਜਾਂ?
ਆਪਾਂ ਚੱਲਦੇ ਆ,
ਇਹ ਤਾਂ ਮੈਨੂੰ ਲੱਗਦਾ ਆਪਣਾ ਭੇਤ ਬਦਲ ਕੇ ਜਾਣਾ ਪੈਣਾ
ਨਹੀਂ, ਹੋਰ ਨੂੰ ਹੋਰ ਨੂੰ ਭੇਜ ਦਿੰਦਾ।
ਹਾਂ ਹਾਂ, ਕਮਾਲ ਕੇ
ਹੈ।
ਆਪਾਂ ਹੀ ਚੱਲਦੇ ਆ।
ਇਹਦੇ ਇਹ ਮੁੰਡੇ ਇਹ ਮੁੰਡੇ ਦੇ ਕੱਪੜੇ ਪੁਰਾਣੇ ਪਰੂਣੇ ਫਟੇ ਫੁਟੇ ਪਾ ਕੇ ਭੇਜ ਦਈਏ ਹੈ? ਹੈ
ਜਦੋਂ ਮਰਜ਼ੀ ਭੇਜ ਦੂੰ।
ਜਦ ਮਰਜ਼ੀ।
ਜਦੋਂ ਮਰਜ਼ੀ ਕਾ ਹੁਣੇ ਭੇਜ ਦੇਣਾ ਆਪਣੇ ਪਾੜ ਦੇਣੇ ਤੇ ਕੱਪੜੇ ਕੁੱਪੜੇ ਜੇ।
ਨਾ
ਨਹੀਂ ਨਹੀਂ, ਉਹ ਉਹ
ਹਾਂ,
ਪਾੜੋ ਜਾਂ ਨਾ ਪਾੜੋ, ਏਦਾਂ ਹੀ ਕਹਿ
ਜਵਾਬ ਹੀ ਨਹੀਂ ਦਿੰਦਾ, ਜਦ ਮਰਜ਼ੀ ਚਲੇ ਜਾ, ਜਦ
ਜਦ ਮਰਜ਼ੀ
ਦਿਓ
ਮਰਜ਼ੀ ਚਲੇ।
ਚੱਲਿਆ ਫਿਰ, ਪੱਕੀ ਗੱਲ ਆ ਇਹ।
ਪੈਸੇ
ਹਾਂ, ਉਹ ਨਹੀਂ ਜਵਾਬ ਦਿੰਦਾ।
ਬਾਈ ਏਦਾਂ ਕਿੱਦਾਂ ਹੈਂਡਲ ਕਰਦਾ ਹੋਊਗਾ, ਆਪਾਂ ਇਹਨੂੰ ਪੁੱਛੀਏ, ਕਿਉਂਕਿ
ਹਾਂ, ਗੱਲਬਾਤ ਕਰੋ ਜੀ।
ਇਹਦਾ ਹੈਂਡਲ ਉਹ
ਦੇਖ ਇੱਕ ਤਾਂ ਹੁੰਦਾ ਬਹੁਤ ਬੜਾ ਸਟਾਰ ਢਾਬਾ ਹੈ ਜੀ, ਵੀ ਪੈਸਾ ਸਾਨੂੰ ਅੰਤਾਂ ਦਾ ਗਿਰਦਾ ਹੈ,
ਹੂੰ
ਆਹੋ ਆਹੋ, ਪੈਸੇ ਦਾ ਕੋਈ ਅੰਤ
ਹੈ ਵੀ ਗਰੀਬ ਬੰਦੇ ਨੇ ਉਹੀ ਕਰਨਾ ਉਹੀ ਖਾਣਾ, ਔਰ ਫਿਰ ਵੀ ਇਹ ਬੰਦੇ ਦਾ ਦਿਲ ਕਿੱਡਾ ਹੋਊਗਾ।
ਦਿਲ ਦੇਖ ਲਾ। ਹਾਂ,
ਦੇਖ ਲਾ।
ਦਿਲ ਦਿਲ ਬੜੇ ਦੀ ਗੱਲ ਆ ਗਈ ਹੈ ਵੀ ਬੰਦੇ ਦਾ ਦਿਲ ਦੀ ਗੱਲ, ਉਹ ਬੰਦੇ ਦਾ ਦਿਲ ਕਿੱਡਾ ਹੋਊਗਾ
ਅਮੀਰੀ ਕੁਛ ਦਿਲ ਬੜੇ ਦੀ ਗੱਲ ਆ ਜੀ, ਅਮੀਰੀ ਕੁਛ ਨਹੀਂ ਕਰਦੀ, ਦਿਲ ਦੀ ਗੱਲ ਹੈ। ਜਿਹੜਾ ਜਿੰਨਾ ਮਰਜ਼ੀ ਅਮੀਰ ਹੈ, ਜਿਹਨੇ ਨਹੀਂ ਖਿਲਾਣਾ ਨਹੀਂ ਖਿਲਾਣਾ।
ਨਹੀਂ ਖਿਲਾਉਣਾ। ਉਹ ਗਰੀਬ ਬੰਦਾ ਹੋ ਕੇ, ਰੇਹੜੀ ਵਾਲਾ ਵੀ ਹੋ ਕੇ ਵੀ ਇਹ ਗੱਲ ਕਹਿੰਦਾ ਵੀ ਜੇਰੀ ਬਾਈ ਜੇਬ 'ਚ ਪੈਸੇ ਨਹੀਂ, ਤੂੰ ਇੱਥੇ ਬੈਠ ਮੈਂ ਖਿਲਾਊਂ,
ਲੋਕ ਤਾਂ ਚਾਹ ਦੇ ਕੱਪ ਦੇ ਪੈਸੇ ਨਹੀਂ ਛੱਡਦੇ, ਉਹ ਵਿਚਾਰਾ ਪਰੌਂਠੇ ਖਿਲਾਉਣ ਲੱਗਿਆ ਹੋਇਆ।
ਪਰੌਂਠੇ ਖਿਲਾਉਂਦਾ।
ਹਾਂ,
ਹਾਂ, ਨਹੀਂ ਕਰ ਸਕਦਾ ਜਿਹਦਾ ਦਿਲ ਨਹੀਂ।
ਜਿਹਦਾ ਦਿਲ ਹੀ ਨਹੀਂ ਹੈਗਾ ਉਹਨੇ ਕੀ ਕਰਨਾ?
ਗੱਲ ਤੇਰੀ
ਇਹ ਦਿਲ ਬੜਾ ਹੋਣਾ ਚਾਹੀਦਾ, ਪੈਸਾ ਤਾਂ ਕੁਝ ਨਹੀਂ ਹੁੰਦਾ, ਪੈਸਾ ਹੱਥ ਦੀ ਮੈਲ ਹੈ,
ਹੱਥ ਦੀ ਮੈਲ ਆ। ਔਰ ਜਿਹੜਾ ਬੰਦੇ ਨੇ ਇਹ ਬੰਦੇ ਨੇ ਨਾਲੇ ਇਸ ਪਵਿੱਤਰ ਧਰਤੀ ਤੇ ਖੱਟ ਕੇ ਪੁੰਨ ਖੱਟ ਲੈਣਾ ਨਾ, ਇਹਨੂੰ ਸੱਤ ਜਨਮਾਂ ਤੱਕ ਦੇਖੀ ਤੂੰ ਕਿਆ ਇਹਨੂੰ ਮਿਲਣਾ, ਇਹਦਾ ਰਿਜ਼ਲਟ ਮਿਲੂਗਾ ਇਹਨੂੰ।
ਫਟ ਜਾਣਾ, ਪੱਕੀ ਗੱਲ ਹੈ। ਰੱਬ ਲੈਣੇ ਵਾਲਾ ਹੈ,
ਨਹੀਂ, ਸਾਊ ਆ ਬੰਦਾ ਵੀ, ਸਾਊ ਆ ਵਿਚਾਰਾ।
ਬੰਦਾ ਵੀ ਸਾਊ ਆ ਬਾਈ, ਚਲੋ ਆਪਾਂ ਨਹੀਂ ਕਹਿੰਦੇ ਹੈਗੇ ਬੰਦਾ ਚਲੋ ਖਰਾਬ ਵੀ ਹੋਊਗਾ, ਆਪਾਂ ਨੂੰ ਨਹੀਂ, ਪਰ ਜਿਹੜਾ ਇਹ ਦਾਨ ਪੁੰਨ ਦਾ ਕੰਮ ਕਰ ਰਿਹਾ
ਆਹੋ ਆਹੋ,
ਦਾਨ ਪੁੰਨ ਦਾ
ਨਾ,
ਬਹੁਤ ਵਧੀਆ ਕਰਦਾ।
ਕੰਮ ਤਾਂ ਦਾਨ ਪੁੰਨ ਇਹੀ ਅਰਥ ਆਉਂਦਾ ਹੈ। ਆਪਣੇ ਢਿੱਡ ਵਾਸਤੇ ਤਾਂ ਮੇਰੀ ਗੱਲ, ਆਪਣੇ ਢਿੱਡ ਵਾਸਤੇ ਉਰੀ ਕਮਾਣਾ, ਉਰੀ ਖਾਣਾ, ਉਰੀ ਆਪਾਂ ਛੱਡ ਜਾਣੀ।
ਐਂਡ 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 ਇਹੀ ਆ, ਐਂਡ ਇਹੀ ਆ,
ਜਿਹੜਾ ਦਾਨ ਪੁੰਨ ਹੈ ਨਾਲ ਜਾਂਦਾ
ਐਂਡ ਮੰਨ ਲਓ, ਹਾਂ ਐਂਡ ਆਪਾਂ ਇਹੀ ਕਹਿ ਸਕਦੇ ਆ ਵੀ ਜਿਹੜਾ ਐਡਾ ਦਾਨ ਆ ਨਾ, ਮੈਂ ਨਹੀਂ ਮੰਨਦਾ ਵੀ ਮੇਰੇ ਕੋਲ ਵੀ ਐਡਾ ਦਿਲ ਹੋਊਗਾ, ਤੇਰੇ ਕੋਲ ਵੀ ਨਹੀਂ ਬਾਈ ਹੋਣਾ।
ਕਿਸੇ ਕਿਸੇ ਕੋਲ,
ਆ ਲੈ ਮੋਹਣੇ ਬਾਈ ਨੂੰ ਪੁੱਛ ਲੈ, ਲੈ ਪੈਸੇ ਨਿਰੇ ਹੀ ਕਮਾਉਂਦਾ ਹੋਊਗਾ, ਇਹਦਾ ਵੀ ਐਡਾ ਦਿਲ ਨਹੀਂ ਹੋਣਾ। ਇਹ ਰੀਅਲ ਗੱਲ ਆ ਬਾਈ, ਇਹ ਗੱਲ।
ਪੱਕੀ ਗੱਲ ਹੈ,
ਪਰ ਤੁਹਾਨੂੰ ਇੱਕ ਹੋਰ ਵੀ ਦੱਸ ਦਿੰਦਾ, ਜੀਤੋ ਪ੍ਰਮਾਤਮਾ ਨੇ ਦਾਨ ਦਵਾਉਣਾ ਨਾ, ਉਹ ਤੇ ਦਵਾਉਣਾ ਹੀ ਦਵਾਉਣਾ,
ਉਹ ਤੇ ਦਵਾਣਾ ਹੀ ਦਵਾਣਾ
ਦੌਣਾ ਹੀ ਦੌਣਾ।
ਜਿੰਨਾ ਮਰਜ਼ੀ ਭੱਜ ਲਾ।
ਬਸ ਬਸ।
ਜੇ ਮੈਂ ਕਹਾਂ ਜੀ ਮੈਂ ਕਰ ਦੂੰ, ਮੈਂ ਕੌਣ ਕਰਨ ਵਾਲਾ, ਕਰਨ ਕਰਾਉਣ ਵਾਲਾ ਉਹ
ਉਹ
ਉਹ ਅਕਾਲ ਪੁਰਖ ਆ।
ਅਕਾਲ ਪੁਰਖ ਆ ਹੈ, ਜਿਹਨੇ ਕਰਵਾਉਣਾ।
ਮੈਂ ਤਾਂ ਰੱਬ ਨੂੰ ਨਹੀਂ ਪਿਆਰਾ, ਮੈਂ ਤਾਂ ਰੱਬ ਨੂੰ ਨਹੀਂ ਪਿਆਰੀ।
ਬਿਲਕੁਲ, ਮੈਂ ਤਾਂ ਰੱਬ ਨੂੰ ਨਹੀਂ ਪਿਆਰੀ,
ਮੈਂ ਬੱਕਰੀ ਕਰਦੀ ਹੈ, ਸ਼ਾਮ ਨੂੰ ਛੁਰੀ ਥੱਲੇ ਹੁੰਦੀ ਹੈ।
ਛੁਰੀ ਥੱਲੇ ਵੀ ਉਹਦਾ ਹੀ ਆ, ਉਹਨੇ ਜੋ ਕਰਾਉਣਾ ਉਹਦਾ ਹੀ ਆ, ਕਿ ਨਹੀਂ ਜੀ? ਤੇ ਮੋਹਣੇ ਬਾਈ ਮਿਲੀਏ ਫਿਰ ਬਾਈ ਨੂੰ, ਆ ਜਾ।
ਚਲੋ ਜੀ,
ਚਲੋ ਜੀ ਚਲੋ,
ਮੈਂ ਫਿਰ ਰੀਅਲ ਪੁੱਛਾਂ ਬਾਈ ਨੂੰ, ਬਾਈ ਤੂੰ ਏਦਾਂ ਹੈਂਡਲ ਕਿਵੇਂ ਕਰਦਾ ਯਾਰ? ਆ ਜਾ। ਆਹ ਫਿਰ ਜਿਹੜੇ ਰੱਖੇ ਹੋਏ ਆ ਇਹ ਵੀ ਮਾੜੇ ਮੋਟੇ ਜਾਂਦੇ ਆ ਕਿ ਨਹੀਂ ਪਤੀਲੇ ਪਤੂਲੇ ਚ?
ਘੁੰਮਦੇ ਆ, ਘੁੰਮਦੇ ਆ, ਘੁੰਮਦੇ
ਅੱਛਾ ਘੁੰਮਣ, ਇਹ ਸੈਰ ਕਰਨ ਨੂੰ ਰੱਖੇ ਹੋਏ ਆ, ਠੀਕ ਆ। ਤੁਹਾਨੂੰ ਪਹਿਲਾਂ ਆਪਾਂ ਆਹ ਸੰਧੂਆਂ ਰੋਡ ਨੂੰ ਚਮਕੌਰ ਸਾਹਿਬ ਤੇ ਚਲੇ ਜਾਂਦਾ, ਜਿਵੇਂ ਬੱਸ ਅੱਡੇ ਤੇ ਗਾਹਾਂ ਸੰਧੂਆਂ ਰੋਡ, ਆਹ ਰੋਡ ਹੈਗਾ ਜੀ ਦਮਦਮਾ ਸਾਹਿਬ ਦਾ ਜਿਹੜਾ ਚਲੇ ਜਾਂਦਾ ਆ, ਨਾਲ ਲੇਬਰ ਚੌਂਕ। ਤੇ ਆਹ ਬਾਈ ਨੇ ਰੇਹੜੀ ਮੂਹਰੇ ਲਿਖਿਆ ਹੋਇਆ, ਗਰੀਬਾਂ ਬੰਦਿਆਂ ਵਾਸਤੇ ਰੋਟੀ ਬਿਲਕੁਲ ਮੁਫਤ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਹ ਦਿਲ ਕਿਸੇ ਕਿਸੇ ਦਾ ਹੀ ਹੁੰਦਾ ਹੈ, ਜਿਹਨੂੰ ਪ੍ਰਮਾਤਮਾ ਨੇ ਹਿੰਮਤ ਬਖਸ਼ੀ ਹੁੰਦੀ ਹੈ ਔਰ ਜਿਹਦੇ ਹੱਥੋਂ ਦਾਨ ਪ੍ਰਮਾਤਮਾ ਨੇ ਕਰਾਉਣਾ ਹੈ।
ਕਰਾਂ।
ਕਰਾਉਣਾ।
ਚੱਲ ਮੋਹਣੇ ਬਾਈ, ਬਾਈ ਸਤਿ ਸ੍ਰੀ ਅਕਾਲ ਬੋਲਦੇ ਜਰੂਰ।
ਚਲੋ ਜੀ।
ਪਹਿਲਾਂ ਤਾਂ ਬਾਈ ਤੈਨੂੰ ਸਾਡੀ ਜਿੰਨੇ ਵੀ ਯੂਟਿਊਬਰ ਸਾਡੀ ਵੀਡੀਓ ਦੇਖਦੇ ਆ, ਸਾਡੇ ਸਬਸਕ੍ਰਾਈਬਰਾਂ ਵੱਲੋਂ ਤੈਨੂੰ ਪਹਿਲਾਂ ਤਾਂ ਦਿਲੋਂ ਸਲਾਮ। ਦਿਲੋਂ ਸਲਾਮ ਕਿਵੇਂ ਵੀ ਜਿਹੜਾ ਤੂੰ ਆ ਗਰੀਬਾਂ ਵਾਸਤੇ ਰੋਟੀ ਬਾਈ ਫ੍ਰੀ ਰੱਖੀ ਹੋਈ ਆ, ਖਾਣਾ ਫ੍ਰੀ ਰੱਖਿਆ, ਜੋ ਚਿੱਤ ਕਰਦਾ, ਜੋ ਤੇਰੇ ਕੋਲ ਬਣਦਾ, ਇਹ ਵੀ ਨਹੀਂ ਹੈ ਬਾਈ ਮੈਂ ਕਹਾਂ ਜੀ ਲਿਆ ਵੀ ਚਿਕਨ
ਹਾਂਜੀ।
ਹਾਂ, ਨਹੀਂ ਨਹੀਂ ਨਹੀਂ, ਸੱਚੀ ਗੱਲ।
ਹੈ, ਜੋ ਤੇਰੇ ਕੋਲ ਹੈਗਾ ਜੋ ਹੈ ਬਾਈ, ਵੀ ਤੇਰਾ ਦਿਲ ਬੜਾ ਬਾਈ ਅਮੀਰ ਆ। ਤੇ ਪਹਿਲਾਂ ਵੀਰੇ ਤੈਨੂੰ ਆਪਣਾ ਨਾਂ ਦੱਸ ਕਿਆ ਹੈ?
ਮੇਰਾ ਨਾਮ ਜਸਵੰਤ ਸਿੰਘ ਜੀ।
ਜਸਵੰਤ ਸਿੰਘ।
ਹਾਂਜੀ ਹਾਂਜੀ।
ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਚਮਕੌਰ ਸਾਹਿਬ ਜੀ।
ਚਮਕੌਰ ਸਾਹਿਬ ਖਾਸ।
ਖਾਸ ਜੀ ਚਮਕੌਰ ਸਾਹਿਬ ਜੀ।
ਅੱਛਾ ਚਲੋ ਚਮਕੌਰ ਸਾਹਿਬ ਇਹ ਆ। ਤੇ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਇੱਥੇ ਹੋ ਗਏ ਮੈਨੂੰ ਤਿੰਨ ਕੁ ਸਾਲ ਹੋ ਗਏ।
ਤਿੰਨ ਸਾਲ ਹੋ ਗਏ। ਜਿੱਦਣ ਦੀ ਤੁਸੀਂ ਇਹ ਰੇਹੜੀ ਖੋਲੀ ਆ, ਆਪਣਾ ਇਹ ਕੰਮ ਖੋਲਿਆ ਆਪਾਂ ਨੇ, ਉਦਣ ਤੋਂ ਹੀ ਫ੍ਰੀ ਚੱਲਦਾ ਗਰੀਬਾਂ ਵਾਸਤੇ
ਨਹੀਂ, ਆਹ ਦੀਵਾਲੀ ਬਾਅਦ ਐਡ ਕਰਵਾਇਆ ਜੀ।
ਇਹ ਗਰੀਬਾਂ। ਅੱਛਾ ਦੀਵਾਲੀ ਦੇ ਬਾਅਦ, ਕਿਉਂਕਿ ਚਲੋ ਗੁੰਜਾਇਸ਼ ਮੁਤਾਬਕ ਸਾਰਾ ਕੁਝ ਦੇਖਣਾ ਪੈਂਦਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਮੰਨ ਲਾ ਹੁਣ ਮੇਰੇ ਵਰਗੀ ਜੇਬ 'ਚ ਪੈਸੇ ਨਹੀਂ ਬਾਈ, ਮੈਂ ਕਿਆ ਕਰੂੰਗਾ? ਮੈਂ ਆ ਕੇ ਜੇ ਤੇਰੇ ਕੋਲ ਬਹਿ ਜਾ, ਮੈਂ ਬਾਈ ਮੈਨੂੰ ਰੋਟੀ ਦੇ ਦੇ, ਫੇਰ
ਹਾਂਜੀ।
ਆਵਾਂਗੇ ਭਾਜੀ, ਕਮਾਲ ਦੀ ਗੱਲ ਹੈ।
ਅੱਛਾ, ਮੈਨੂੰ ਐਂ ਦੱਸ ਬਾਈ, ਤੂੰ ਇੰਨਾ ਐਡਜਸਟ ਕਿਵੇਂ ਕਰਦਾ?
ਐਡਜਸਟ ਭਾਈ ਬਸ ਵੇਖੋ ਮਹਾਰਾਜ ਦੀ ਕਿਰਪਾ ਨਾਲ ਸਾਰੇ ਰੋਟੀ ਦੀ ਜੀ।
ਫਿਰ ਵੀ ਫਿਰ ਵੀ ਮੈਂ ਸੋ
ਹਾਂਜੀ ਹਾਂਜੀ। ਸਾਡੇ ਕੋਲ ਕਈ ਗ੍ਰਾਹਕ ਇਹੋ ਜਿਹੇ ਵੀ ਆਉਂਦੇ ਵੀ ਜਿਹੜੇ ਪੈਸੇ ਦੇ ਕੇ ਵੀ ਰੋਟੀ ਖਾਂਦੇ, ਅਸੀਂ ਉਹ 'ਚ ਸਾਰਾ ਐਡਜਸਟਮੈਂਟ ਕਰ ਲਈਦਾ ਮੇਰਾ ਵੀ।
ਨਹੀਂ, ਚਲੋ ਵੀਰੇ ਮੈਂ ਮੰਨ ਗਿਆ, ਆਖਰ ਨੂੰ ਯਾਰ ਤੈਂ ਵੀ ਤਾਂ ਆਪਣਾ ਟੱਬਰ ਪਾਲਣਾ, ਤੈਂ ਵੀ ਤਾਂ ਟੱਬਰ ਪਾਲਣਾ ਯਾਰ ਆਪਣਾ।
ਹਾਂਜੀ ਹਾਂਜੀ। ਹੋ ਜਾਂਦਾ ਭਾਜੀ ਮਹਾਰਾਜ ਦੀ ਕਿਰਪਾ ਨਾਲ।
ਹੂੰ ਵੀ ਕਿਸੇ ਪਾਸੇ ਦੀ ਕੋਈ ਤੋੜ ਨਹੀਂ।
ਹਾਂਜੀ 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 ਬਹੁਤ।
ਬਹੁਤ ਬੜਾ ਦਿਲ ਆ ਯਾਰ ਤੇਰਾ ਬਾਈ। ਕੋਈ ਨਹੀਂ ਜੀ, ਸਾਡੇ ਲਾਇਕ ਕੋਈ ਸੇਵਾ ਹੋਈ ਤਾਂ ਸਾਨੂੰ ਵੀ ਜ਼ਰੂਰ ਦੱਸੋ।
ਨਹੀਂ ਨਹੀਂ, ਕੋਈ ਗੱਲ ਨਹੀਂ।
ਜਿੱਦਾਂ ਕਿ ਰੋਟੀ ਦੇ ਵਿੱਚ ਤੁਸੀਂ ਕਿਆ ਕਿਆ ਦਿੰਦੇ ਆ?
ਆਪਣੇ ਕੋਲ ਆਲੂ ਦੇ ਪਰੌਂਠੇ ਹੁੰਦੇ ਜੀ, ਗੋਭੀ ਦੇ ਪਰਾਂਠੇ ਹੁੰਦੇ, ਨਾਲ ਕੜ੍ਹੀ ਦੇਵਾਂਗੇ, ਨਾਲ ਦਾਲ ਦੇਵਾਂਗੇ।
ਹੂੰ
ਦਾਲ ਮੱਖਣੀ ਵੀ ਅੱਜ ਆਪਣੇ ਕੋਲ ਦਾਲ ਫਰਾਈ ਤਿਆਰ ਹੈ ਮਾਂਹ ਛੋਲਿਆਂ ਦੀ, ਨਾਲ ਆਪਣੇ ਕੋਲ ਕੜ੍ਹੀ ਤਿਆਰ ਹੈ।
ਅੱਛਾ, ਦਹੀਂ ਵੀ। ਅੱਛਾ, ਜਾਣੀ ਕਿ ਤੁਹਾਡੇ ਕੋਲ ਕਿੰਨੇ ਕੁ ਟਾਈਮ ਦੇ ਵਿੱਚ ਬੰਦਾ, ਗਰੀਬ ਬੰਦਾ ਜਿਹੜਾ ਮੇਰੇ ਵਰਗਾ ਆ ਜਾਂਦਾ, ਕਿੰਨੇ ਕੁ ਆ ਜਾਂਦੇ ਆ ਦਿਹਾੜੀ ਚ ਨੂੰ?
ਹਾਂਜੀ ਹਾਂਜੀ। ਆ ਜਾਂਦੇ ਪੰਜ ਛੇ ਆਉਂਦੇ, ਖਵਾ ਦੀ ਰੋਟੀ ਮਹਾਰਾਜ ਦੀ ਕਿਰਪਾ ਚ ਪੰਜ ਆਣ ਛੇ ਆਣ, ਇਹੋ ਜਿਹੀ ਕੋਈ ਗੱਲ ਨਹੀਂ।
ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਜਾਣੀ ਕਿ ਹਨਾ ਵੀ ਜਿੰਨੇ ਮਰਜ਼ੀ ਆਉਣ, ਵੀ ਸਾਰਿਆਂ ਨੂੰ welcome ਆ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਵੀ ਯਾਰ ਐਡਜਸਟ ਕਰਨਾ ਬੜਾ ਔਖਾ ਹੁੰਦਾ ਬਾਈ, ਤਾਂ ਆਪਣੀ ਦਿਹਾੜੀ ਜੋਤਾ ਵੀ ਤਾਂ ਇੱਕ ਕੱਢਣਾ ਹੁੰਦਾ, ਇੱਕ ਆਪਾਂ ਗੱਲ ਕਰਦੇ ਆ।
ਹਾਂਜੀ
ਫਿਰ ਉਸ ਤੋਂ ਬਾਅਦ ਦੇ ਵਿੱਚ ਤੈਂ ਹੁਣ ਜਿਵੇਂ ਆਹ ਆ ਪਿਆਜ਼ ਅੱਜ ਕੱਲ੍ਹ ਕਿੰਨਾ ਮਹਿੰਗਾ, ਆਟੇ ਤੇ ਲਾ ਲਓ, ਆਹ ਸਿਲੰਡਰ ਬਹੁਤ ਮਹਿੰਗਾ, ਦਾਲਾਂ, ਬਾਈ ਇੰਨਾ ਐਡਜਸਟ ਯਾਰ ਤੂੰ ਕਿਵੇਂ ਕਰਦਾ ਯਾਰ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਐਂ ਕਰ ਲਈਦੀ ਮਹਾਰਾਜ ਦੀ ਕਿਰਪਾ ਨਾਲ ਜੀ।
ਨਹੀਂ ਫਿਰ ਵੀ ਯਾਰ ਸਾਨੂੰ ਮਾੜਾ ਮੋਟਾ ਕੋਈ ਦੱਸ ਬਾਈ।
ਬਸ ਆਪਣਾ ਦੱਸੋ ਜੀ, ਕਈ ਆਪਣੇ ਕੋਲ ਕਈ ਇਹੋ ਜਿਹੇ ਮਹਾਰਾਜ ਦੀ ਕਿਰਪਾ ਨਾਲ ਵੀ ਜਿਹੜੇ ਪੈਸੇ ਦੇ ਕੇ ਵੀ ਰੋਟੀ ਖਾਂਦੇ, ਅਸੀਂ ਉਹਨਾਂ ਦੇ ਵਿੱਚ ਸਾਰਾ ਕਵਰ ਕਰ ਲਈਦਾ, ਇੰਨੀ ਵੱਡੀ ਗੱਲ।
ਮੈਂ ਤੁਹਾਡੀ ਗੱਲ ਮੰਨ ਗਿਆ, ਮੈਂ ਰੋਟੀ ਖਾਣੀ ਤੀਹ ਰੁਪਏ ਦੀ, ਇੱਕ ਬੰਦਾ ਤੁਹਾਡੇ ਕੋਲ ਤੀਹ ਰੁਪਏ ਦੀ ਰੋਟੀ ਖਾ ਗਿਆ, ਚਾਰ ਬੰਦੇ ਮੇਰੇ ਮਗਰ ਆ ਗਏ ਬਾਈ, ਗਰੀਬ ਮੇਰੇ ਵਰਗੇ ਭੁੱਖੇ, ਹੈਨਾ, ਤੁਸੀਂ ਉਹ ਚਾਰ ਬੰਦੇ ਨੂੰ ਤੀਹ ਰੁਪਏ ਦੇ ਵਿੱਚ ਕਿਵੇਂ ਹੈਂਡਲ ਕਰ ਦੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਕੋਈ ਗੱਲ ਨਹੀਂ ਮਹਾਰਾਜ ਦੀ
ਮੈਂ ਤਾਂ ਇਹ ਸੋਚਦਾ ਯਾਰ ਵੀ ਬਹੁਤ ਔਖਾ ਹੈ।
ਆਪਣੇ ਕੋਲ ਇੰਨੀ ਮਹਾਰਾਜ ਦੀ ਕਿਰਪਾ ਨਾਲ ਵੀ ਬਹੁਤ ਵਧੀਆ ਗੱਲ ਦੱਸਾਂ ਕੀ ਕੀ ਦੱਸਾਂ ਕਿ ਮਾੜੀ ਮੋਟੀ ਤਿੰਨ ਚਾਰ ਕਿਲੋ ਆਟਾ ਲੱਗ ਜਾਂਦਾ, ਇਹ ਤੋਂ ਵੱਡੀ ਕਿਹੜੀ ਗੱਲ ਹੈ।
ਹਾਂ ਚਲੋ ਵੀ ਬਾਕੀ ਭਾਈ ਆਪਾਂ ਤਾਂ ਇਹ ਗੱਲ ਕਹਿੰਦੇ ਆਪਾਂ ਜਿੰਨੀ ਤੁਹਾਡੀ ਮਦਦ ਹੋਊਗੀ ਤਾਂ ਆਪਾਂ ਬਾਈ ਦਿਲੋਂ ਕਰਾਂਗੇ। ਸਾਡੇ ਜਿਹੜੇ ਸਬਸਕ੍ਰਾਈਬਰ ਜੁੜੇ ਹੋਏ ਆ, ਤਾਂ ਜੇ ਕੋਈ ਦਾਨ ਪੁੰਨ ਕਰਨਾ ਚਾਹੁੰਦਾ, ਪਰਮਾਤਮਾ ਜੇ ਦੁਆਵੇ ਤਾਂ ਅਸੀਂ ਕੱਢਦੇ ਆ, ਠੀਕ ਆ।
ਨਹੀਂ ਨਹੀਂ, ਕੋਈ ਹਾਂਜੀ ਹਾਂਜੀ। ਨਹੀਂ ਨਹੀਂ, ਕੋਈ
ਨਹੀਂ ਮੇਰੀ ਤਾਂ ਕਿਆ ਮਜਾਲ ਆ ਮੈਂ ਸਵੇਰੇ ਵੀ ਮੰਜੇ ਪਰ ਤੇ ਉੱਠ ਸਕਾਂ ਹੈ।
ਨਹੀਂ ਨਹੀਂ।
ਜੇ ਪਰਮਾਤਮਾ ਨੇ ਬਾਈ ਤੈਨੂੰ ਹਿੰਮਤ ਬਖਸ਼ੀ ਆ ਤੇ ਤੋਂ ਦਾਨ ਉਹਨੇ ਕਰਵਾਉਣਾ ਹੈ ਤਾਂ ਵੀਰੇ ਤੂੰ ਕਰ ਸਕਦਾ, ਨਹੀਂ ਤੇਰੀ ਵੀ ਹਿੰਮਤ ਨਹੀਂ ਵੀ ਤੂੰ ਦਾਨ ਕਰੇ।
ਹਾਂਜੀ ਹਾਂਜੀ। ਹਾਂਜੀ।
ਸਹੀ ਗੱਲ ਹੈ ਕਿ ਨਹੀਂ? ਜੋ ਅਕਾਲ ਪੁਰਖ ਦੀ ਹੋਈ ਰਹਿਮਤ ਤੇਰੇ ਪਰ ਹੱਥ ਹੋਇਆ ਕਿ ਨਹੀਂ?
ਬਸ ਮਹਾਰਾਜ ਦੀ ਕਿਰਪਾ। ਹਾਂਜੀ ਹਾਂਜੀ।
ਇੰਨਾ ਕੋ ਹੋਣ ਦੇ ਬਾਵਜੂਦ ਵੀ, ਇੰਨੀ ਮਹਿੰਗਾਈ ਹੋਣ ਦੇ ਬਾਵਜੂਦ ਵੀ ਯਾਰ ਤੂੰ ਬਾਈ ਆਹ ਰੋਟੀ ਪਾਣੀ ਦਾ ਜਿਹੜਾ ਤੂੰ ਆ ਲੱਗਿਆ ਹੋਇਆ ਨਾ ਤੂੰ ਗਰੀਬਾਂ ਵਾਸਤੇ ਬਣਾਉਣ, ਓ ਹੋ ਹੋ। ਪਰ ਪਹਿਲਾ ਬੰਦਾ ਮੈਂ ਤੈਨੂੰ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਮਿਲਿਆ ਵੀ ਜਿਹੜਾ ਬੰਦਾ ਗਰੀਬਾਂ ਨੂੰ ਰੋਟੀ ਕਰਦਾ, ਬਿਲਕੁਲ ਉਹ ਵੀ ਫਰੀ। ਹਾਂ ਬਾਈ, ਤੈਨੂੰ ਭੁੱਖ ਲੱਗੀ ਹੁਣ ਤੂੰ ਰੋਟੀ ਖਾਣੀ ਆ, ਤੇ ਤੇ ਪੈਸੇ ਲੱਗਣੇ ਆ, ਤੂੰ ਗਰੀਬ ਨਹੀਂ ਹੈ ਜੇ ਗੱਲਾਂ ਕਰਦਾ ਹੋਵੇਂ।
ਤੁਹਾਡੇ ਤੇ ਵੀ ਪੈਸੇ ਲੱਗਣੇ ਆ।
ਫਿਰ ਮੈਂ ਤਾਂ ਗੱਲੇ ਨਹੀਂ ਕਰੀ ਵੀਰ ਨਾਲ, ਮੈਨੂੰ ਰੋਟੀ ਭੁੱਖਿਆ ਬਾਈ, ਮੈਂ ਭੁੱਖਾ, ਮੈਨੂੰ ਰੋਟੀ ਖਿਲਾ, ਮੈਂ ਗੱਲ ਕਰੀ ਆ ਤੈਨੂੰ?
ਕੋਈ ਗੱਲ ਨਹੀਂ,
ਮੈਂ ਤਾਂ ਨਹੀਂ ਗੱਲ ਕਰੀ ਬਈ ਮੈਂ ਗਰੀਬ ਆ ਬਾਈ, ਮੇਰੇ ਕੋਲ ਪੈਸੇ ਨਹੀਂ ਹੈ।
ਬੇਫਿਕਰ ਬੈਠੋ ਮਹਾਰਾਜ, ਕੋਈ ਗੱਲ
ਹਾਂ ਬਾਈ, ਤਾਂ ਖਾਣੀ ਆ ਪਰੌਂਠਾ ਖਾਣਾ, ਪੱਕੀ ਗੱਲ ਆ?
ਹਾਂਜੀ।
ਚਲੋ ਬਾਈ ਕਰਦੇ ਫਿਰ ਯਾਰ ਪਰੌਂਠਾ ਕਰਦੇ।
ਇੱਕ ਪਰੌਂਠਾ।
ਕੋਈ
ਮਿਰਚ ਰੱਖਿਓ ਨਾਰਮਲ ਜੀ ਹੋਈ।
ਕੋਈ ਗੱਲ।
ਤੇ ਤੁਹਾਨੂੰ ਬਣਦੇ ਹੋਏ ਵੀ ਦਿਖਾਉਣੇ ਆਪਾਂ ਬਾਈ ਦੀ ਐਨ ਸਫਾਈ ਫੁੱਲ। ਮਨਿੰਦਰ ਬਹਿ ਜਾ ਪੁੱਤ। ਲਓ ਜੀ,
ਪਹਿਲਾਂ ਆਪਾਂ ਨੇ ਆਟਾ ਗੁੰਨ ਦੇਣਾ ਨਾ।
ਬੋਣੀ ਬੋਣੀ ਹੋਲੀ ਵੀਰੇ।
ਬਿਲਕੁਲ ਜੀ, ਬਿਲਕੁਲ ਐਨ ਵਧੀਆ।
ਚਲੋ ਵਧੀਆ ਵੀਰੇ, ਸਾਡੇ ਕੋਲ ਪੈਸੇ ਨਹੀਂ ਹੈਗੇ ਪਰ
ਨਾ ਨਾ, ਕੋਈ ਗੱਲ।
ਬਾਈ ਦਾ ਦਿਲ ਦੇਖ ਲੈ, ਕਹਿੰਦਾ ਕੋਈ ਗੱਲ ਹੀ ਨਹੀਂ ਬਾਈ, ਪੈਸਿਆਂ ਦੀ ਪਰਵਾਹ ਨਾ ਕਰ ਯਾਰ, ਵੀ ਤੂੰ ਰੋਟੀ ਖਾ ਬਸ, ਤੂੰ ਰੋਟੀ ਬੈਠ ਕੇ ਖਾ, ਤੈਨੂੰ ਰੋਟੀ ਅਸੀਂ ਦਿੰਨੇ ਆ।
ਸਟਫਿੰਗ ਮਸਾਲਾ ਸਪਾਈਸੀ ਰੱਖਾ ਨਾਰਮਲ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਮਿਕਸ ਪਰਾਂਠਾ ਰੈਡੀ।
ਹਾਂਜੀ, ਇਹ ਘਰ ਤੋਂ ਹੀ ਤਿਆਰੀ ਕਰਕੇ ਲੈ ਕੇ ਆਉਂਦੇ ਹੋ ਤੁਸੀਂ?
ਹਾਂਜੀ ਹਾਂਜੀ।
ਹੂੰ। ਲਓ ਜੀ, ਬਣਾਤਾ ਬਾਈ ਨੇ ਪਰੌਂਠਾ। ਤੁਹਾਡੇ ਕੋਲ ਆਨਲਾਈਨ ਅਵੇਲੇਬਲ ਨਹੀਂ ਹੈਗਾ ਹਨਾ?
ਨਹੀਂ ਨਹੀਂ, ਬੰਦ ਕਰ।
ਹੂੰ। ਨਗਦੇ ਚੱਲਦਾ ਸਾਰਾ ਕੁਝ।
ਹਾਂਜੀ ਹਾਂਜੀ।
ਲਾ ਜੀ, ਇੱਧਰ ਸਾਡਾ ਦੀਪਾ ਬੜਾ ਬਾਈ ਵੀ ਆ ਗਿਆ। ਵੀਰੇ ਸਤਿ ਸ੍ਰੀ ਅਕਾਲ, ਹੋਰ ਸੁਣਾਓ ਠੀਕ ਆ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਤੇ ਬਾਈ ਦੀ ਮੈਂ ਵੀਡੀਓ ਬਣਾਉਣ ਆਇਆ ਅੱਜ ਖਾਸ ਸਪੈਸ਼ਲ ਤੁਹਾਡੇ ਕਰਕੇ।
ਹਾਂਜੀ ਹਾਂਜੀ।
ਤੁਸੀਂ ਮੈਨੂੰ ਫੋਨ ਕਰਕੇ ਬੁਲਾਇਆ ਤੇ ਮੈਂ ਪਹੁੰਚਿਆ। ਮੈਂ ਕਿਹਾ ਯਾਰ ਵੀਰ ਨੇ ਬੁਲਾਇਆ, ਮੈਂ ਜਵਾਬ ਨਹੀਂ ਦੇਣਾ। ਤੇ
ਸਰਕਾਰੀ ਹਸਪਤਾਲ ਚੋਂ ਵੀ ਆ ਜਾਂਦੇ ਆ ਖਾਣ ਵਾਸਤੇ ਗਰੀਬ ਬੰਦੇ, ਹਾਂ।
ਅੱਛਾ, ਫ੍ਰੀ ਜਿਨ੍ਹਾਂ ਨੂੰ ਪਤਾ ਯਾਰ।
ਫਰੀ, ਹਾਂ, ਜਿਨ੍ਹਾਂ ਨੂੰ ਪਤਾ।
ਬਾਈ ਇੱਕ ਸੋਚ ਕੇ ਚੱਲਿਆ ਵੀ ਬਾਈ ਕਿੱਦਾਂ ਐਡਜਸਟ ਕਰਦਾ ਹੋਊਗਾ, ਵੀ ਕਿੱਦਾਂ ਹੈਂਡਲ ਕਰਦਾ ਹੋਊਗਾ,
ਬਸ ਇਹਦੇ ਇਹਦੇ ਬਾਰੇ ਹੁਣ ਇਹੀ ਇਹਨੂੰ ਪਤਾ ਜੀ।
ਇਹਨੂੰ ਹੀ ਪਤਾ ਹੈਨਾ ਵੀ ਇਹ ਇੰਨਾ ਇੰਨੀ ਮਹਿੰਗਾਈ ਹੋਣ ਦੇ ਬਾਅਦ ਸਾਤੇ ਤਾਂ ਆਪਣਾ ਟੱਬਰ ਨਹੀਂ ਚੱਲਦਾ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਦਾ ਫਿਰ ਵੀ ਪੰਜ ਜਾਣ ਛੇ ਜਾਣ ਕਿੱਦਾਂ ਪਾਲਦਾ ਹੋਊਗਾ ਬਾਈ ਉਹਨਾਂ ਨੂੰ, ਫਿਰ ਆਪਣੇ ਘਰ ਵੀ ਲੈ ਕੇ ਜਾਣਾ।
ਬਾਕੀ ਘਰ ਮਿਲ ਕੇ ਜਾਣਾ, ਚਾਹ ਪਾਣੀ ਬ- ਬਣਾ ਦਿੰਦਾ, ਹਸਪਤਾਲ ਚੋਂ ਆ ਜਾਂਦੇ ਆ।
ਦੇਖ ਲਾ,
ਚਾਹ ਵੀ ਫਰੀ ਦੇ ਦਿੰਦਾ ਜੀ।
ਤੁਸੀਂ ਮਾੜੀ ਮੱਤੀ ਮਦਦ ਕਰ ਦਿੰਦੇ ਆ ਕਿ ਨਹੀਂ ਜੀ?
ਹਾਂ, ਮਾੜੀ ਮੋਟੀ ਨਾਲ।
ਕਰਦੀ ਦੀ ਆ ਵੀ ਜਿੰਨੇ ਕੁ ਜੋਗੇ ਹੈਗੇ ਆ। ਸਹੀ ਗੱਲ ਆ, ਚਲੋ ਪ੍ਰਮਾਤਮਾ ਦਵੇ ਤਾਂ ਵੱਧ ਕੇ ਅਸੀਂ ਦਾਨ ਕਰੀਏ ਕਿ ਨਹੀਂ ਜੀ?
ਹਾਂਜੀ।
ਲਓ ਪਰੌਂਠਾ ਛਕੂਗੇ?
ਨਾ ਜੀ ਨਾ, ਬਸ ਨਾ ਜੀ ਨਾ, ਬਸ।
ਹਾਂ ਛਕ ਲਓ, ਦੇਖ ਲਓ ਜੀ। ਲਓ ਜੀ, ਬਣ ਗਿਆ ਇੱਧਰ ਪਰੌਂਠਾ। ਮੈਂ ਬਾਈ ਨੂੰ ਕਹਿ ਦਿੱਤਾ, ਮੈਂ ਕਿਹਾ ਵੀਰੇ ਪੈਸਾ ਤਾਂ ਮੇਰੀ ਜੇਬ 'ਚ ਹੈ ਨਹੀਂ, ਮੁੰਡਾ ਪਰੌਂਠਾ ਖਾਣ ਨੂੰ ਬੈਠ ਗਿਆ।
ਹਾਂਜੀ ਹਾਂਜੀ
ਤੇ ਇੱਕ ਪਤਾ ਕਿਆ ਕਿਹਾ ਮੈਨੂੰ ਬਾਈ ਨੇ, ਕਹਿੰਦਾ ਬਾਈ ਪੈਸੇ ਦੀ ਪਰਵਾਹ ਨਾ ਕਰ।
ਹਾਂਜੀ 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 ਹਾਂਜੀ
ਇੱਕ ਦਿਲ ਦੇਖ ਯਾਰ ਹੈਨਾ, ਵੀ ਬੰਦਾ ਦਾ ਦਿਲ ਕਿੱਡਾ ਹੋਊਗਾ, ਵੀ ਬੰਦਾ ਕਹਿੰਦਾ ਹੋਊਗਾ ਯਾਰ ਵੀ ਗਰੀਬ ਬੰਦੇ ਦਾ ਮੈਂ ਦੇਣਾ ਹੀ ਦੇਣਾ, ਵੀ ਤੁਸੀਂ ਗਰੀਬ ਕਿੱਥੋਂ।
ਹਾਂਜੀ ਹਾਂ
ਸੋਚਣੇ ਵਾਲੀ ਗੱਲ ਨਹੀਂ।
ਹਾਂਜੀ।
ਚਲੋ ਪਰਮਾਤਮਾ ਵਾਧਾ ਕਰੇ ਬਾਈ ਤੈਨੂੰ। ਅੱਛਾ, ਇਹ ਦਾਲ ਆ ਜੀ ਛੋ ਇਹਦੀ ਮਹਾਂ ਦੀ।
ਹਾਂਜੀ, ਮਹਾਂ ਛੋਲੇ ਦੀ ਦਾਲ।
ਅੱਛਾ, ਮਹਾਂ ਛੋਲਿਆਂ ਦੀ ਦਾਲ ਆ ਜੀ ਨਾਲ। ਉਹ ਵੈਸੇ ਪਲੇਟ ਫੁੱਲ ਕਿੰਨੇ ਦੀ ਹੈ ਜੀ?
ਫੁੱਲ ਪਲੇਟ ਤੀਹ ਰੁਪਏ ਦੀ ਆਪਣਾ।
ਅੱਛਾ, ਫੁੱਲ ਪਲੇਟ ਇੱਕ ਪਰੌਂਠਾ, ਦੋ ਸਬਜ਼ੀਆਂ ਹੈ।
ਹਾਂਜੀ ਹਾਂਜੀ।
ਦਹੀਂ ਦੂਹੀਂ ਤਾਂ ਨਹੀਂ ਹੈਗਾ?
ਨਹੀਂ ਨਹੀਂ।
ਅੱਛਾ, ਦਹੀਂ ਨਹੀਂ ਹੈਗਾ। ਪੁੱਤ ਪਰੌਂਠਾ ਆਊਗਾ, ਖੜ ਜਾ, ਤੈਨੂੰ ਕਾਗਜ਼ੇ ਥੋੜੀ ਦੇਣਾ ਕੱਲਾ, ਵੀ ਕਾਗਜ਼ੇ ਖਾਣ ਨੂੰ ਪਿਆ ਆ। ਚੱਕ ਇਹ ਆ, ਚੱਕ ਮਿਰਚ ਦਾ ਅਚਾਰ ਕਾਹਦਾ ਹੀ ਇਹ? ਕੱਲੀ ਮਿਰਚ ਆ? ਠੀਕ ਆ, ਠੀਕ ਆ ਜੀ।
ਬਾਈ ਨੇ ਜੋ ਕੁਛ ਹੈ ਕੋਲ ਉਹ ਗਰੀਬਾਂ ਨੂੰ ਬਾਈ ਕਹਿੰਦਾ ਮੈਂ ਵੰਡ ਦਿੰਦਾ। ਅਚਾਰ ਕਿਸੇ ਵੀ ਕਿਸਮ ਦਾ ਹੋਵੇ ਮੇਰੇ ਕੋਲ, ਮੈਂ ਉਹ ਹਰ ਚੀਜ਼ ਕਿਸਮ ਦੇਣੀ ਓ ਦੇਣੀ ਆ। ਨਾਲ ਜੋ ਮੈਂ ਗਾਹਕਾਂ ਨੂੰ ਦਿੰਦਾ, ਉਹ ਮੈਂ ਗਰੀਬ ਬੰਦੇ ਨੂੰ ਵੀ ਇਦਾਂ ਹੀ ਖਿਲਾਉਣੀ ਆ ਰੋਟੀ। ਇਹ ਨਹੀਂ ਹੈ ਵੀ ਮੈਂ ਇਕੱਲਾ ਹੀ ਪਰੌਂਠਾ ਉਹਦੇ ਹੱਥ ਪਰ ਧਰ ਦੇਣਾ, ਲੈ ਖਾ ਲਾ, ਨਾ, ਐਦਾਂ ਨਹੀਂ ਕਹਿੰਦਾ ਬਾਈ। ਕਹਿੰਦਾ ਵੀ ਜਿੱਦਾਂ ਮੈਂ ਗਾਹਕ ਨੂੰ, ਉਦਾਂ ਹੀ ਮੈਂ ਗਰੀਬ ਬੰਦਾ ਜਿਹੜਾ ਰੋਟੀ ਖਾਣ ਬੈਠਿਆ ਉਹਨੂੰ ਵੀ ਇਦਾਂ ਹੀ ਦੇਣਾ। ਜਿੱਦਾਂ ਕਿ ਹੁਣ ਮਨਿੰਦਰ ਸਿੰਘ ਬਹਿ ਗਏ, ਇਹਨਾਂ ਨੂੰ ਵੀ ਇਦਾਂ ਹੀ ਦਿੱਤੀ ਇਹਨਾਂ ਨੂੰ ਰੋਟੀ, ਹੈ ਨਾ? ਚੱਲ ਖਾ ਲਾ। ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ।